ਇੱਕ ਜ਼ਿਮੀਂਦਾਰ ਸੀਗਾ, ਉਹ ਪੜ੍ਹਿਆ ਲਿਖਿਆ ਤੀ ਆਪਦੇ ਨੇ, ਦਿਮਾਗ ਦਾ ਤਰ ਤੀ। ਉਹ ਜਦੋਂ ਕੋਈ ਵੀ ਕੰਮ ਕਰਨ ਤੁਰਦਾ, ਬਿਨਾਂ ਸਲਾਹ ਤੋਂ ਨਹੀਂ ਤੁਰਦਾ, ਪਰਿਵਾਰ ਦੀ ਸਲਾਹ ਨਾਲ ਤੁਰਦਾ। ਇੱਕ ਦਿਨ ਕੀ ਹੋਇਆ, ਸਿਆਣਾ ਕਹਿੰਦਾ ਵੀ ਅੱਖੋਂ ਕਾਣਾ ਹੋਵੇ, ਲੱਤੋਂ ਲੰਗੜਾ ਹੋਵੇ, ਇਹਦੇ 'ਚ ਇੱਕ ਤੱਤ ਵੱਧ ਹੁੰਦੀ ਹੈ।
ਅੱਛਾ।
ਉਹਦਾ ਗਵਾਂਢੀ ਸੀ, ਅੱਖੋਂ ਕਾਣਾ ਸੀ ਉਹ। ਉਹ ਟੱਕਰ ਗਿਆ। ਕਹਿੰਦਾ ਵੀ ਕਿੱਧਰ ਚੱਲਿਆ? ਕਹਿੰਦਾ ਜਾ ਤੇਰੀ ਵੀ ਸਲਾਹ ਲੈ ਲੈਨਾ, ਫਲਾਨੇ ਕੰਮ ਜਾਨਾ, ਰਾਏ ਦੇ। ਕਹਿੰਦਾ ਵਗ ਜਾ, ਰਾਏ ਕਾਹਦੀ ਹੈ ਜਦੋਂ ਤੁਰੀ ਪਿਆ? ਕਹਿੰਦਾ ਫਿਰ ਰਾਏ ਤਾਂ ਕੋਈ ਦੱਸ ਮੈਨੂੰ। ਕਹਿੰਦਾ ਰਾਏ ਮੇਰੀ ਕਾਹਦੀ ਹੈ? ਜਦੋਂ ਘਰੋਂ ਤੁਰ ਪਿਆ ਵਗ ਜਾ ਵੀ। ਕਾਣੇ 'ਚ ਵਹਿਬਤ ਵੱਧ ਹੁੰਦੀ ਹੈ। ਉਹ ਕਹਿੰਦਾ ਚੰਗਾ, ਤੁਰ ਪਿਆ। ਜਦੋਂ ਹੋ ਗਿਆ ਜ਼ਿਮੀਂਦਾਰ, ਉਹਦਾ ਵੀ ਕੰਮ ਕਿਤੇ ਮੁੜਿਆ ਹੋਇਆ ਨਾ, ਉਹਨੂੰ ਵਹਿਮ ਹੋ ਗਿਆ ਵੀ ਅੱਖੋਂ ਕਾਣਾ ਟੱਕਰਿਆ। ਮੁੜ ਕੇ ਆ ਗਿਆ, ਕਹਿੰਦਾ ਕਿਉਂ ਬਈ? ਕਹਿੰਦਾ ਜਿਹੜੇ ਕੰਮ ਗਿਆ ਤੇ ਉਹ ਕੰਮ ਤਾਂ ਹੋਇਆ ਨਹੀਂ। ਕਹਿੰਦਾ ਕਿ ਅੱਖੋਂ ਕਾਣਾ ਟੱਕਰ ਗਿਆ ਮੈਨੂੰ।
ਅੱਛਾ।
ਉਹ ਵੀ ਗੁੱਸਾ ਕਰ ਗਿਆ, ਉਹਨੇ ਆਖਿਆ ਮੈਨੂੰ ਕਹਿੰਦਾ। ਕਹਿੰਦਾ ਕੋਈ ਨਾ ਬਈ। ਕਹਿੰਦਾ ਜਿੱਦੇ ਹੁਣ ਕੋਈ ਕੰਮ ਕਰਨ ਜਾਵੇਂਗਾ, ਮੈਨੂੰ ਨਾਲ ਲੈ ਕੇ ਚੱਲੀਂ। ਕਹਿੰਦਾ ਚੰਗਾ। ਉਹ ਤੇ ਭਾਈ ਕਿਸੇ ਦਾ ਦਾਵਾ ਝਗੜਾ ਕਰਿਆ ਹੋਇਆ ਤੀ ਲਾ ਲੈ, ਉਹ ਟਾਈਮ ਦੇ ਵਿੱਚ ਰਾਜੇ ਦੇ ਦਾਵਾ ਕਰਦੇ ਹੁੰਦੇ ਲੋਕ। ਉਹਨੇ ਆਖਿਆ ਵੀ ਉਹਦੇ ਆਪਾਂ ਨੂੰ ਕਿਹਾ ਤੀ ਮੈਨੂੰ ਨਾਲ ਲੈ ਕੇ ਚੱਲੀਂ, ਵੀ ਆਪਾਂ ਕਾਣੇ ਨੂੰ ਲੈ ਕੇ ਚੱਲਦੇ ਆਂ। ਕਹਿੰਦਾ ਵੀ ਫਲਾਨਾ ਸਿਆਂ? ਕਹਿੰਦਾ ਹਾਂ। ਕਹਿੰਦਾ ਤੈਂ ਮੈਨੂੰ ਕਿਹਾ ਤੀ ਮੈਨੂੰ ਨਾਲ ਲੈ ਕੇ ਚੱਲੀਂ। ਕਹਿੰਦਾ ਹਾਂ ਕਿਹਾ ਤੀ। ਕਹਿੰਦਾ ਫਿਰ ਮੇਰੇ ਨਾਲ ਚੱਲੇਂਗਾ ਅੱਜ? ਕਹਿੰਦਾ ਵਗ ਚੱਲੂੰ। ਕਹਿੰਦਾ ਕੰਮ ਦੱਸ। ਕਹਿੰਦਾ ਕੰਮ ਤਾਂ ਤੈਨੂੰ ਉੱਥੇ ਜਾ ਕੇ ਦੱਸੂੰ। ਕਹਿੰਦਾ ਚੰਗਾ। ਵਗ ਗਿਆ ਭਾਈ, ਲੈ ਗਿਆ। ਜਦੋਂ ਗਾਹਾਂ ਗਿਆ, ਜਦੋਂ ਰਾਜੇ ਦੇ ਉੱਥੇ ਕਚਹਿਰੀ 'ਚ ਜਾ ਕੇ ਬੈਠਣਾ ਪੈ ਗਿਆ, ਕਾਣੇ ਨੇ ਉਹਦੇ ਮਾਰੀ ਕੂਹਣੀ। ਉਹ ਕਹਿੰਦਾ ਮੈਂ ਤੈਨੂੰ ਕਿਹਾ ਤੀ ਵੀ ਮੈਨੂੰ ਕੰਮ ਦੱਸ ਕੇ ਚੱਲੀਂ। ਕਹਿੰਦਾ ਹੁਣ ਤੈਨੂੰ ਆਪੇ ਪਤਾ ਲੱਗ ਜੂ ਉਰੇ। ਕਹਿੰਦਾ ਉਰੇ ਤਾਂ ਛਿੱਤਰ ਖਾਣ ਵਾਲਾ ਥਾਂ ਹੈ। ਉਹਨੇ ਸੋਚਿਆ ਵੀ ਮੈਂ ਹੁਣ ਦਿਮਾਗ ਵਰਤੀਏ। ਉਹਨੂੰ ਬੋਲਦਾ ਜ਼ਿਮੀਂਦਾਰ ਨੂੰ, ਕਹਿੰਦਾ ਯਾਰ ਇੱਕ ਗੱਲ ਕਹਾਂ ਮੈਂ? ਕਹਿੰਦਾ ਹਾਂ ਕਹਿ। ਕਹਿੰਦਾ ਆਪਣੇ ਪਿੰਡ ਦੇ ਵਿੱਚ ਇੱਕ ਚੁਗਲ ਹੈ। ਕਹਿੰਦਾ ਹਾਂ। ਕਹਿੰਦਾ ਹੈਗਾ? ਕਹਿੰਦਾ ਮੈਂ ਤਾਂ ਜਾਣਦਾ ਨਹੀਂ। ਕਹਿੰਦਾ ਜੇ ਤੂੰ ਨਹੀਂ ਜਾਣਦਾ, ਮੈਂ ਦੱਸਦਾ। ਰਾਜੇ ਨੇ ਆਖਿਆ ਵੀ ਕੰਮ ਕੀ ਹੈ, ਇਹਨੇ ਗੱਲਾਂ ਕੀ ਕਰਦਾ ਹੈ? ਰਾਜਾ ਕਹਿੰਦਾ ਵੀ ਜਦੋਂ ਰਾਜਾ ਆ ਕੇ ਬਹਿ ਗਿਆ ਆਸਣ ਤੇ ਆਪਦੇ ਤੇ, ਕਹਿੰਦਾ ਲੈ ਵੀ ਕਾਰਵਾਈ ਕਰ ਦੋ ਸ਼ੁਰੂ। ਹੁਣ ਜਦੋਂ ਆਪਾਂ ਮੰਨ ਕੇ ਚੱਲ ਜੱਜ ਦੇ ਤਰੀਕ ਤੇ ਜਾਂਦੇ ਆਂ, ਤਾਂ ਉੱਥੇ ਉਨਾ ਹੀ ਬੋਲਿਆ ਜਾਂਦਾ ਜਿੰਨਾ ਆਪਾਂ ਬੁਲਾਇਆ ਜਾਊ।
ਉਹਨੇ ਆਖਿਆ ਵੀ ਹੁਣ ਮੌਕਾ ਹੈ। ਕਾਣਾ ਉਹਨੂੰ ਬੋਲਦਾ ਰਾਜੇ ਨੂੰ, ਕਹਿੰਦਾ ਜੀ ਕਾਰਵਾਈ ਸ਼ੁਰੂ ਤਾਂ ਤੁਸੀਂ ਤਾਂ ਹੁਣ ਕਰ ਦੋ, ਸਾਡੀ ਤਾਂ ਤੜਕੇ ਦੀ ਕਰੀ ਹੋਈ ਹੈ। ਅਸੀਂ ਤਾਂ ਤੜਕੇ ਦੇ ਬੈਠੇ ਕਚਹਿਰੀ 'ਚ। ਕਹਿੰਦਾ ਕਿਵੇਂ? ਕਹਿੰਦਾ ਜੀ ਇਹ ਤਾਂ ਕੰਮ ਪਤਾ ਨਹੀਂ ਆਇਆ ਕਿਹੜੇ ਨਾ ਆਇਆ, ਪਰ ਮੈਂ ਜਿਹੜੇ ਕੰਮ ਆਇਆ ਮੇਰੀ ਸੁਣ ਲਓ। ਕਹਿੰਦਾ ਹਾਂ। ਕਹਿੰਦਾ ਜੀ ਸਾਡੇ ਇੱਕ ਪਿੰਡ ਦੇ ਵਿੱਚ ਚੁਗਲਖੋਰ ਹੈ। ਉਹ ਨਾ ਤਾਂ ਕਿਸੇ ਦੇ ਰਿਸ਼ਤਾ ਹੋਣ ਦਿੰਦਾ, ਨਾ ਕਿਸੇ ਦੇ ਕੁਛ ਹੋਰ ਹੋਣ ਦਿੰਦਾ। ਉਹ ਕਹਿੰਦਾ ਜੀ ਮੈਂ ਉਹਦੇ ਬਾਰੇ ਆਇਆ ਵੀ ਉਹਦਾ ਹੱਲ ਕਰੋ। ਕਹਿੰਦਾ ਭਾਈ ਇਹ ਕੰਮ ਸਾਡਾ ਨਹੀਂ ਹੱਲ ਕਰਨਾ, ਸਾਡੇ ਕੋਲ ਤਾਂ ਰਪਟ ਦਿੱਤੀ ਹੈ, ਅਸੀਂ ਦੋਨੇ ਧਿਰਾਂ ਨੂੰ ਸੱਦਾਂਗੇ, ਵਿੱਚ ਉਹਨੂੰ ਸੱਦ ਲਾਂਗੇ ਨਾ ਤੈਨੂੰ ਸੱਦ ਲਾਂਗੇ। ਕਹਿੰਦਾ ਚੰਗਾ ਜੀ। ਉਹ ਕਹਿੰਦਾ ਵੀ ਤੂੰ ਕੀ ਕੰਮ ਆਇਆ? ਕਹਿੰਦਾ ਜੀ ਇਹਦੇ ਨਾਲ ਆਇਆ ਮੈਂ ਤਾਂ। ਉਹ ਜ਼ਿਮੀਂਦਾਰ ਕਹਿੰਦਾ, ਜੀ ਇਹ ਝੂਠ ਬੋਲਦਾ, ਇਹ ਤੇ ਕਰਿਆ ਹੋਇਆ ਕਿਸੇ ਨੇ ਦਾਅਵਾ, ਤੁਹਾਡੇ ਕੋਲੇ ਰਪਟ ਹੈ। ਇਹ ਕਹਿੰਦਾ ਮੈਨੂੰ ਤਾਂ ਨਾਲ ਲੈ ਕੇ ਆਇਆ ਇਹ, ਮੈਂ ਤਾਂ ਆਪਦਾ ਦੁੱਖ ਰੋਣ ਆਇਆ ਉਹਦੇ ਕੋਲੇ। ਉਹ ਭਾਈ ਕਹਿੰਦਾ ਕਿ ਵੀ ਹਾਂ ਦੱਸ। ਕਹਿੰਦਾ ਨਾ ਜੀ, ਮੈਂ ਤਾਂ ਇਹਦੇ ਨਾਲ ਆਇਆ। ਉਹ ਕਹਿੰਦਾ ਜੀ ਝੂਠ ਬੋਲਦਾ। ਗੱਲ ਮੁੱਕਦੀ ਗੱਲ ਜਦੋਂ ਹਟੇ ਹੀ ਨਾ। ਕਾਣਾ ਕਹਿੰਦਾ ਐਂ ਦੱਸ, ਤੈਂ ਮੈਨੂੰ ਕਿਹਾ ਨਹੀਂ ਵੀ ਮੇਰੇ ਨਾਲ ਚੱਲ ਰਾਇ ਲੂੰ ਤੇਰੀ? ਕਹਿੰਦਾ ਤੈਂ ਉਦੇ ਮੈਨੂੰ ਕਿਹਾ ਤੀ ਮੇਰਾ ਕੰਮ ਨਹੀਂ ਬਣਿਆ, ਅੱਜ ਤਾਂ ਬਣ ਗਿਆ, ਅੱਜ ਤਾਂ ਨਾਲ ਆਇਆ। ਉਹ ਭਾਈ ਜੱਟ ਕਹਿੰਦਾ ਹੂੰ। ਉਹ ਕਹਿੰਦਾ ਚੱਲ ਅੰਦਰ ਫਿਰ। ਕਹਿੰਦਾ ਕਿਉਂ? ਕਹਿੰਦਾ ਜੇ ਤੈਨੂੰ ਮੈਂ ਘੰਟੇ ਦਾ ਪੁੱਛੀ ਜਾਂਦਾ ਵੀ ਕੰਮ ਆਇਆ, ਤੂੰ ਹੂੰ ਕਿਉਂ ਕਹਾਂ ਹੂੰ? ਉਹ ਤਾਂ ਵੀ ਉਡਾ ਕੇ ਕਾਣਾ ਉਹਨੂੰ ਘਰੇ ਭੱਜਿਆ। ਉਹ ਦੂਜੇ ਦਿਨ ਉਹਦੇ ਕੋਲੇ ਵਗ ਗਿਆ, ਚੁਗਲਖੋਰ ਕੋਲੇ ਕਾਣਾ। ਕਹਿੰਦਾ ਉਹ ਗੱਲ ਸੁਣ ਮੇਰੀ, ਮੈਂ ਤੇਰੇ ਤੇ ਦੇ ਕੇ ਇਤਲਾਹ, ਤੇ ਤੂੰ ਕਹਿੰਦਾ ਚੁਗਲੀ ਕਰਦਾ ਹੈਂ, ਹੁਣ ਕਿਵੇਂ ਕਰੇਗਾ? ਕਹਿੰਦਾ ਮੈਂ ਤਾਂ ਅੱਜ ਵੀ ਕਰੂੰ। ਕਹਿੰਦਾ ਕਿਉਂ? ਕਹਿੰਦਾ ਹਾਂ। ਇਤਨੇ ਗਵਾਂਢੀਆਂ ਦਾ ਹੁੰਦਾ ਤੀ ਰਿਸ਼ਤਾ ਮੁੰਡੇ ਨੂੰ। ਉਹ ਟੱਕਰ ਗਿਆ ਤੇਰੇ ਵਰਗਾ। ਉਹ ਕਹਿੰਦਾ ਫਲਾਨਿਆ, ਕਹਿੰਦਾ ਹਾਂ। ਕਹਿੰਦਾ ਗਵਾਂਢੀਆਂ ਦੇ ਮੁੰਡੇ ਨੂੰ ਰਿਸ਼ਤਾ ਹੁੰਦਾ ਹੈ। ਕਹਿੰਦਾ ਹੋਇਆ ਤਾਂ ਨਹੀਂ? ਕਹਿੰਦਾ ਨਾ ਹੋਇਆ ਤਾਂ ਹੈ ਨਹੀਂ, ਹੋ ਹੀ ਜਾਂਦਾ ਹੈ। ਕਹਿੰਦਾ ਬੈਠ ਕੇ ਸ਼ਗਨ ਤੇ? ਕਹਿੰਦਾ ਹਾਂ। ਕਹਿੰਦਾ ਫਿਰ ਮੈਂ ਜਾਣ ਦੇ। ਜਾ ਕੇ ਬੋਲਦਾ ਉਹਨੂੰ, ਮੁੰਡੇ ਦੇ ਪਿਓ ਨੂੰ, ਉੱਚੂ ਦੇ ਨੇ। ਉਹ ਕਹਿੰਦਾ ਬਾਈ ਯਾਰ, ਨਾ ਤਾਂ ਮਰਲਾ ਵਾਹਣ ਦਾ ਤੇਰੇ ਕੋਲੇ ਹੈ, ਨਾ ਮਰਲਾ ਵਾਹਣ ਦਾ ਮੇਰੇ ਕੋਲੇ ਹੈ। ਕਹਿੰਦਾ ਪਟਵਾਰੀ ਨੂੰ ਆਪਣੇ ਥੀਂ ਕੀ ਕੰਮ ਹੈ? ਕੁੜੀ ਵਾਲੇ ਖੜੇ ਹੋ ਗਏ। ਕੁੜੀਆਂ ਤੋਂ 10 ਕਿੱਲੇ ਕੇ ਸਕ ਲੈਂਦਾ ਹੈ। ਉਹਨੇ ਹੁਣ ਭਾਨੀ ਮਾਰਨ ਨੇ ਭਾਨੀ ਮਾਰਨੀ ਆ ਜਦੋਂ ਚੁਗਲ ਨੇ ਤਾਂ। ਕਹਿੰਦਾ ਨਾ ਤਾਂ ਮਰਲਾ ਵਾਹਣ ਦਾ ਤੇਰੇ ਕੋਲੇ ਆ ਬਾਈ, ਨਾ ਮਰਲਾ ਮੇਰੇ ਕੋਲੇ, ਆਪਾਂ ਨੂੰ ਪਟਵਾਰੀ ਕਿਉਂ ਸੱਦਦਾ ਰੋਜ਼? ਕੁੜੀ ਵਾਲੇ ਕਹਿੰਦੇ ਯਾਰ ਤੂੰ ਤਾਂ ਕਹਿੰਦਾ 10 ਕਿੱਲੇ ਨੇ। ਉਹ ਕਹਿੰਦਾ ਕਿ ਸਾਡੇ ਵਾਹਣ ਤਾਂ 10 ਕਿੱਲੇ ਨੇ, ਪਰ ਇਹ ਪਿੰਡ ਦਾ ਚੁਗਲਾ ਹੈ। ਉਹ ਤੁਰ ਪਏ ਕੁੜੀ ਵਾਲੇ, ਮੰਨ ਲੈ ਜੇ ਸਾਧਨ ਤੇ ਆਈ ਤੀ, ਯਾਰ ਵਾਲਿਆਂ ਨਾਲ। ਕਹਿੰਦਾ ਵਾਹ ਮਾਂ ਦੇ ਪੁੱਤ ਵਾਹ। ਕਹਿੰਦਾ ਕਿਉਂ? ਕਹਿੰਦਾ ਚੁਗਲਖੋਰ ਦਾ ਕੰਮ ਚੁਗਲੀ ਕਰਨਾ, ਤੁਸੀਂ ਆਪਦਾ ਦਿਮਾਗ ਵਰਤਣਾ ਸੀ। ਵਾਹਣ ਦੇ ਤਾਂ 10 ਕਿੱਲੇ ਨੇ।
ਜੱਟ ਕੋਲੇ। ਪਰ ਕਹਿੰਦਾ ਤੁਹਾਡੇ ਕੋਲ ਦਿਮਾਗ ਨਹੀਂ ਹੈਗਾ। ਕਹਿੰਦਾ ਕਿਉਂ? ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਵੀ ਚੁਗਲਖੋਰ ਆ ਕੇ ਚੁਗਲੀ ਕਰੂਗਾ, ਤੁਹਾਨੂੰ ਪਹਿਲਾਂ ਇਹਨਾਂ ਨੇ ਕਿਹਾ, ਤੁਸੀਂ ਮੇਰੇ ਮਗਰ ਕਿਉਂ ਲੱਗੇ, ਮੁੰਡੇ ਵਾਲੇ ਮਗਰ ਨਾ ਲੱਗੇ? ਕਹਿੰਦਾ ਕਿਉਂ? ਕਹਿੰਦਾ ਪਹਿਲਾਂ ਇੱਕ ਜੱਟ ਡਾਕਿਆ, ਦੂਜਾ ਤੈਨੂੰ ਡਾਊਂ। ਉਹ ਕਹਿੰਦਾ ਬਾਬਾ ਤੇਰੇ ਮੂਹਰੇ ਬੰਨੇ ਹੱਥ, ਤੂੰ ਜਿੱਤਿਆ ਅਸੀਂ ਹਾਰੇ। ਕੁੜੀ ਵਾਲੇ ਨੇ ਪੈਸਾ ਸ਼ਗਨ ਪਾਤਾ। ਕਹਿੰਦਾ ਕਿਉਂ ਜੱਟਾ, ਦੁਬਾਰੇ ਨਾ ਮੁੜ ਕੇ। ਕਹਿੰਦਾ ਕਿਉਂ? ਕਹਿੰਦਾ ਤੁਸੀਂ ਮੈਨੂੰ ਮਾੜਾ ਕਹਿੰਦੇ ਹੋ, ਚੁਗਲਖੋਰ ਮਾੜਾ ਵੀ ਨਹੀਂ ਹੁੰਦਾ। ਕਹਿੰਦਾ ਕਿਉਂ? ਕਹਿੰਦਾ ਜਿਹੜੀ ਸੱਚੀ ਗੱਲ ਕਹਿ ਦੇ, ਉਹ ਚੁਗਲੀ ਨਹੀਂ ਹੁੰਦੀ ਹੁੰਦੀ। ਕਹਿੰਦਾ ਹੁਣ ਤੁਸੀਂ ਸਦਾ ਹੀ ਮੈਨੂੰ ਚੁਗਲ, ਚੁਗਲ, ਚੁਗਲ ਕਹੀ ਜਾਂਦੇ ਹੋ। ਕਹਿੰਦਾ ਤਾਂ ਚੁਗਲੀ ਕਰੀ ਤੀ ਇਹਨਾਂ ਕੋਲੇ ਮੈਂ।